ਉੱਡਤ ਭਗਤ ਰਾਮ ਕੈਸ਼ ਕਾਊਂਟਰ ਤੇ ਬਾਈ ਦਾ ਬਹੁਤ ਹੀ ਪੁਰਾਣਾ ਕਾਊਂਟਰ ਹੈ, ਉੱਡਤ ਐਗਰੋ ਸੈਂਟਰ। ਆਜੋ ਬਾਈ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਹੋਰਾਂ ਨਾਲ ਸੀਡ, ਪੈਸਟੀਸਾਈਡ ਤੇ ਖਾਦ ਦਾ ਕੰਮ ਹੈ। ਜਿਹੜੇ ਸੀਡ ਆ ਬਾਈ ਦਾ ਸਾਰੇ ਬ੍ਰਾਂਡ ਹੀ ਹਨ। ਕਿਵੇਂ ਗੱਲ ਕਰੀਏ ਆਪਾਂ ਪੈਨਰ ਦੀ, ਪੈਨਰ ਦੇ ਪਏ ਆ ਆਪਣੀ 1844 ਪਈ ਆ, ਰਾਸੀ 3033 ਪਈ ਆ, 3591 ਪਈ ਆ, ਮੂੰਗੀ ਇਪਸਾ ਵੀ ਪਈ ਆ। ਤੇ ਬਾਕੀ ਬਾਈ ਨਾਲ ਆਪਾਂ ਹਰਜਿੰਦਰ ਨਾਲ ਚਲੋ ਗੱਲ ਕਰ ਲੈਂਦੇ ਆ, ਬਾਈ ਦੱਸ ਦੇਣਗੇ ਆਪਣੇ ਖਾਦ ਬਾਰੇ ਤੇ ਸੀਡ ਬਾਰੇ ਤੇ ਪੈਸਟੀਸਾਈਡ ਬਾਰੇ। ਬਾਈ ਹਰਜਿੰਦਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਜੀ, ਫਾਰਮਰਾਂ ਨੂੰ ਆਪਣਾ ਕੀ ਸੁਨੇਹਾ ਹੈਗਾ?
ਫਾਰਮਰਾਂ ਨੂੰ ਸੁਨੇਹਾ ਇਹ ਹੈ ਵੀ 2021 ਤੋਂ ਸਾਡੀ ਦੁਕਾਨ ਖੁੱਲ੍ਹੀ ਹੈ, ਅੱਜ 5 ਸਾਲ ਹੋ ਗਏ, 2025 ਚੱਲ ਪਿਆ। ਸਾਰੇ ਹੀ ਕਿਸਾਨ ਭਰਾ ਮੇਰੇ ਤੋਂ ਵਧੀਆ ਸੰਤੁਸ਼ਟ ਨੇ। ਪਿਛਲੇ 4 ਸਾਲਾਂ ਤੋਂ, 4.5 ਸਾਲਾਂ ਤੋਂ ਅਸੀਂ ਸੇਵਾ ਕਰਦੇ ਆ ਰਹੇ ਹਾਂ। ਤੇ ਬੀਜ, ਖਾਦ, ਪੈਸਟੀਸਾਈਡ ਤੇ ਕਿਰਪਾ ਬਾਬੇ ਨਾਨਕ ਦੀ, ਜੋ ਵੀ ਖਾਦ ਦੇ ਡੀਲਰ ਨੇ ਸਾਡੇ ਮਾਨਸਾ ਦੇ ਦੋ ਡੀਲਰ ਨੇ, ਜਾ ਕੇ ਸਾਨੂੰ ਸਮੇਂ ਸਿਰ ਤੇ ਵਧੀਆ ਸਪਲਾਈ ਦਿੰਦੇ ਆ, ਉਹਨਾਂ ਦਾ ਵੀ ਬਹੁਤ ਧੰਨਵਾਦ। ਤੇ ਪਿਛਲੇ 5 ਸਾਲਾਂ ਤੋਂ ਸਾਡੇ ਨਾਲ ਜਿੰਨੇ ਵੀ ਫਾਰਮਰ ਜੁੜੇ ਆ, ਕਿਸੇ ਨੂੰ ਖਾਦ ਦੀ ਕਮੀ ਨਹੀਂ ਆਈ। ਖਾਦ ਮਤਲਬ ਯੂਰੀਆ, ਡੀਏਪੀ, ਪੋਟਾਸ਼, ਮੰਨ ਲਓ ਸੁਪਰ, ਜੋ ਵੀ ਖਾਦ ਦੇ ਵਿੱਚ ਆਉਂਦੀ ਹੈ, ਜੋ ਵੀ ਜਿਵੇਂ ਜਿਵੇਂ ਸਪਲਾਈ ਆਉਂਦੀ ਹੈ, ਸਮੇਂ ਸਿਰ ਤੇ ਸਪਲਾਈ ਆਉਂਦੀ ਹੈ, ਅਸੀਂ ਨਾਲ ਦੀ ਨਾਲ ਅਸੀਂ ਖਾਦ ਦਿੰਦੇ ਹਾਂ। ਉਸ ਤੋਂ ਬਾਅਦ ਆ ਗਈ ਪੈਸਟੀਸਾਈਡ ਦੀ। ਪੈਸਟੀਸਾਈਡ ਸਾਡੇ ਕੋਲੇ ਇੱਕ ਹੁੰਦਾ ਵੀ ਵਧੀਆ ਬ੍ਰਾਂਡਡ ਕੰਪਨੀਆਂ ਨੇ, ਵਧੀਆ ਕੰਪਨੀਆਂ ਦਾ ਪੱਕੇ ਬਿੱਲ ਤੇ ਮਾਲ ਅਸੀਂ ਜਿਹੜਾ ਦਿੰਨੇ ਆ ਪੈਸਟੀਸਾਈਡ। ਉਸ ਤੋਂ ਬਾਅਦ ਆ ਗਏ ਜੀ ਵੈਜੀਟੇਬਲ ਸੀਡ। ਵੈਜੀਟੇਬਲ ਅਸੀਂ ਸੀਡ ਜਿੰਨੇ ਵੀ ਵੇਚਦੇ ਆ ਪਿਛਲੇ 5 ਸਾਲਾਂ ਤੋਂ, ਤਾਂ ਮੰਨ ਲਓ ਵੀ ਜ਼ਿਮੀਂਦਾਰ ਹੈ, ਹਰੇਕ ਸੈਟੀਸਫਾਈ, ਅਗਲਾ ਕਹਿੰਦਾ ਵੀ ਨਜ਼ਾਰਾ ਹੀ ਦੇਤਾ ਯਾਰ, ਵਧੀਆ ਸਬਜ਼ੀ ਹੋ ਗਈ। ਉਸ ਤੋਂ ਬਾਅਦ ਆ ਜਾਂਦੇ ਆ ਸਾਡੇ ਕੋਲੇ ਹਰੇ ਚਾਰੇ ਵਾਲੇ ਸੀਡ ਆ, ਮੱਕ ਹੋ ਗਿਆ, ਜਵਾਰਾ ਹੋ ਗਿਆ, ਮੂੰਗੀ ਹੋ ਗਈ, ਕਿਸੇ ਤਰ੍ਹਾਂ ਦੀ ਹੋਰ ਵੀ ਵੈਰਾਈਟੀ ਹੈ ਜਿਹੜੀ, ਉਹ ਅਸੀਂ ਤਸੱਲੀ ਬਖਸ਼ ਵੇਚਦੇ ਆ। ਮੰਨ ਕੇ ਵੀ ਇਹ ਨਹੀਂ ਹੈਗਾ ਚਲਮਾ ਜਿਹਾ ਕੰਮ ਨਹੀਂ ਕਰਦੇ। ਤਾਂ ਹਰੇਕ ਭਰਾ ਜਿਹੜਾ ਵੀ ਫਾਰਮਰ ਆਊਗਾ, ਸਾਤੋਂ ਪੱਕੇ ਬਿੱਲ ਤੇ ਜਿਹੜੀ ਵੀ ਚੀਜ਼ ਲੈ ਕੇ ਜਾਣੀ ਹੈ, ਪੱਕੇ ਬਿੱਲ ਤੇ ਲੈ ਕੇ ਜਾਓ। ਉਸ ਤੋਂ ਬਾਅਦ ਆ ਜਾਂਦੇ ਜੀ, ਮੇਨ ਗੱਲ ਆ ਜਾਂਦੀ ਹੈ, ਹੁਣ ਸੀਜ਼ਨ ਆ ਰਿਹਾ ਬਾਈ ਜੀ ਆਪਣਾ ਝੋਨੇ ਦਾ। ਝੋਨੇ ਦੇ ਜਿੰਨੇ ਵੀ ਪੈਡੀ ਦੇ ਬੀਜ ਨੇ, ਪਿਛਲੇ 5 ਸਾਲਾਂ ਦੇ ਵਿੱਚ ਅਸੀਂ ਕੋਈ ਵੀ ਸਾਨੂੰ ਫਾਰਮਰ ਇਹ ਨਹੀਂ ਕਹਿੰਦਾ ਬਾਈ ਜੀ ਆ ਕੇ ਵੀ ਸਾਡੇ 'ਚ ਮਿਕਸਿੰਗ ਆ ਗਈ, ਕੁਆਲਿਟੀ ਡਾਊਨ ਹੈ ਜਾਂ ਜਰਮੀਨੇਸ਼ਨ ਨਹੀਂ ਹੋਈ ਜਾਂ ਵੀ ਕਿਵੇਂ ਵੀ, ਤਾਂ ਅਸੀਂ ਟੌਪ ਦੇ ਜਿਹੜੇ ਜ਼ਿਮੀਂਦਾਰਾਂ ਨੂੰ ਅਸੀਂ ਝੋਨੇ ਦਾ ਬੀਜ ਆ ਉਹ ਪ੍ਰੋਵਾਈਡ ਕਰਵਾਉਂਦੇ ਆ। ਜਿਹੜਾ ਵੀ ਕਹਿਣਗੇ, ਹਾਈਬ੍ਰਿਡ ਤੋਂ ਲਾ ਕੇ, ਪਰਮਲ ਤੋਂ ਲਾ ਕੇ, ਬਾਸਮਤੀ ਤੋਂ ਲਾ ਕੇ, ਜਿਹੜੀ ਪੰਜਾਬ ਸਰਕਾਰ ਪਰਮਿਸ਼ਨ ਦੇਊਗੀ ਜਿਹੜੇ ਵੀ ਬੀਜ ਨੂੰ, ਉਹ ਸਾਡੇ ਉੱਡਤ ਐਗਰੋ ਸੈਂਟਰ ਤੋਂ ਆ ਕੇ ਪੱਕੇ ਬਿੱਲਾਂ ਤੇ ਤੁਸੀਂ ਲੈ ਕੇ ਜਾਓ। ਤਾਂ ਬਾਈ ਜੀ, ਤੁਹਾਡਾ ਵੀ ਧੰਨਵਾਦ, ਤੁਸੀਂ ਸਾਡੇ ਇੱਥੇ ਆ ਕੇ ਪਹੁੰਚੇ।
ਕਿਵੇਂ ਬਾਈ ਹਰਜਿੰਦਰ ਨੇ ਦੱਸ ਹੀ ਦਿੱਤਾ ਸੀਡ ਬਾਰੇ ਵੀ, ਪੈਸਟੀਸਾਈਡ ਬਾਰੇ ਬਾਈ, ਖਾਦ ਬਾਰੇ ਵੀ। ਬਾਈ ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਿਹਾ, ਫਾਰਮਰ ਨਾਲ ਜੁੜੇ ਨੇ, ਵਧੀਆ ਬਾਈ ਦੇ ਲਿੰਕ ਨੇ। ਮੇਰੀ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਹੈ ਕਿ ਬਾਈ ਨਾਲ ਪਿਛਲੇ ਲੰਮੇ ਸਮੇਂ ਤੋਂ ਤੁਸੀਂ ਜੁੜੇ ਹੋ ਤਾਂ ਸਮਾਂ ਸਿਰ ਬਾਈ ਦੇ ਵੀ ਆਉਂਦੇ ਜਾਂਦੇ ਰਹੋ, ਕਿਉਂਕਿ ਬਾਈ ਦਾ ਜੋ ਵਿਸ਼ਵਾਸ ਹੈ ਇੱਕ ਨੰਬਰ ਤੇ ਆ। ਕਿਸੇ ਫਾਰਮਰ ਨਾਲ ਬਾਈ ਨਾਲ ਕੋਈ ਧੋਖਾਬਾਜ਼ੀ ਨਹੀਂ ਕਰ ਰਹੇ। ਸਾਰੇ ਫਾਰਮਰ ਨੂੰ ਆਪਣਾ ਇਹੀ ਸੁਨੇਹਾ ਹੈਗਾ ਵੀ ਸੀਡ ਬਿਲਕੁਲ ਆ ਚੁੱਕਿਆ, ਮੂੰਗੀ ਦੇ ਵੀ ਆ ਚੁੱਕੇ ਨੇ, ਝੋਨੇ ਦੀਆਂ ਵੀ ਜੋ ਵੈਰਾਈਟੀਆਂ ਨੇ ਇੱਕ ਦੋ ਦਿਨਾਂ ਦੇ ਵਿੱਚ ਦੁਕਾਨ ਦੇ ਉੱਪਰ ਆ ਜਾਣਗੀਆਂ। ਕਿਸਾਨ ਭਰਾਵਾਂ ਨੂੰ ਬੇਨਤੀ ਹੈ ਮੇਰੇ ਵੱਲੋਂ, ਉੱਡਤ ਐਗਰੋ ਸੈਂਟਰ ਤੇ ਤੁਹਾਡਾ ਪੁਰਾਣਾ ਆਪਦਾ ਕੈਸ਼ ਕਾਊਂਟਰ ਆ, ਤਾਂ ਫਾਰਮਰ ਨੂੰ ਮੇਰਾ ਇਹੀ ਸੁਨੇਹਾ ਹੈਗਾ, ਤਾਂ ਲਾਜ਼ਮੀ ਪਹੁੰਚੋ।
ਸਾਰੇ ਜ਼ਿਮੀਂਦਾਰ ਹੀ ਸਾਨੂੰ ਜਾਣਦੇ ਨੇ, ਕੋਈ ਵੀ ਬੰਦਾ ਸਾਨੂੰ ਇਹ ਨਹੀਂ ਕਹਿ ਸਕਦਾ ਵੀ ਕਿਸੇ ਚੀਜ਼ 'ਚ ਕਮੀ ਪੇਸ਼ੀ ਆ ਗਈ, ਰਿਜ਼ਲਟ 'ਚ ਆ ਗਈ, ਬੀਜ 'ਚ ਆ ਗਈ, ਖਾਦ 'ਚ ਆ ਗਈ, ਕੋਈ ਵੀ ਸਾਨੂੰ ਉਲਾਂਭਾ ਨਹੀਂ ਦੇ ਸਕਦਾ। ਅਸੀਂ ਹਾਲੇ ਜਿਹੜੇ ਵੀ ਜ਼ਿਮੀਂਦਾਰ ਸਾਡੇ ਨਹੀਂ ਗਾਹਕ ਹੈਗੇ, ਵੀ ਮੰਨ ਲਾ ਖਾਤੇ ਨਹੀਂ ਹੈਗੇ ਜਿਨ੍ਹਾਂ ਦੇ, ਉਹਨਾਂ ਨੂੰ ਵੀ ਅਸੀਂ ਮੰਨ ਕੇ ਚੱਲੋ ਵੀ ਮੋੜਦੇ ਨਹੀਂ ਖਾਲੀ। ਜਦੋਂ ਵੀ ਖਾਦ ਦੀ ਸਪਲਾਈ ਆਉਂਦੀ ਆ, ਉਹਨਾਂ ਨੂੰ ਵੀ ਅਸੀਂ ਵੰਡ ਕੇ ਦਿੰਨੇ ਆ। ਸਾਰਿਆਂ ਨਾਲ ਸਾਡਾ ਮੋਹ ਸਤਿਕਾਰ ਹੈ, ਵਧੀਆ ਪ੍ਰੇਮ ਹੈ। ਤੇ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਕਹੂੰਗਾ ਫਾਰਮਰਾਂ ਨੂੰ ਵੀ ਸਾਡੇ ਨਾਲ ਜੁੜੋ ਤੇ ਸਾਡੇ ਤੇ ਵਿਸ਼ਵਾਸ ਕਰੋ ਵੀ ਅਸੀਂ ਆਉਣ ਵਾਲਾ ਸਮਾਂ ਜਿਹੜਾ ਆਪਣਾ ਉਹ ਵਧੀਆ ਹੋਵੇ। ਠੀਕ ਹੈ ਜੀ।